ਬਿਲਾਵਲੁ ਅਸਟਪਦੀਆ ਮਹਲਾ ਪਹਿਲਾ ਘਰ ਦਸਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਨਿਕਟ ਵਸੇ ਦੇਖੇ ਸਭ ਸੋਈ, ਗੁਰਮੁਖ ਬਿਰਲਾ ਬੂਝੇ ਕੋਈ। ਵਿਣ ਪੈ ਪਈਏ ਭਗਤ ਨ ਹੋਈ, ਸ਼ਬਦ ਰਤੇ ਸਦਾ ਸੁਖ ਹੋਈ। ਐਸਾ ਗਿਆਨ ਪਦਾਰਥ ਨਾਮ, ਗੁਰਮੁਖ ਪਾਵਸ ਰਸ ਰਸ ਮਾਨ। ਰਹਾਉ। ਗਿਆਨ ਗਿਆਨ ਕਥੇ ਸਭ ਕੋਈ, ਕਥ ਕਥ ਬਾਦ ਕਰੇ ਦੁਖ ਹੋਈ। ਕਥ ਕਹਿਣੇ ਤੇ ਰਹੇ ਨ ਕੋਈ, ਬਿਨ ਰਸ ਰਾਤੇ ਮੁਕਤ ਨ ਹੋਈ। ਗਿਆਨ ਧਿਆਨ ਸਭ ਗੁਰ ਤੇ ਹੋਈ, ਸਾਚੀ ਰਹਿਤ ਸਾਚਾ ਮਨ ਸੋਈ। ਮਨਮੁਖ ਕਥਨੀ ਹੈ ਪਰ ਰਹਿਤ ਨ ਹੋਈ, ਨਾਉ ਭੂਲੇ ਥਾਉ ਨ ਕੋਈ। ਮਨ ਮਾਇਆ ਬੰਧਿਓ ਸਰ ਜਾਲ, ਘਟ ਘਟ ਵਿਆਪ ਰਹਿਓ ਬਿਖ ਨਾਲ। ਜੋ ਆਂਜੇ ਸੋ ਦੀਸੇ ਕਾਲ, ਕਾਰਜ ਸੀਧੋ ਰਿੱਧੇ ਸਮਾਲ। ਸੋ ਗਿਆਨੀ ਜਿਨ ਸ਼ਬਦ ਲਿਵ ਲਾਈ, ਮਨਮੁਖ ਹਉਮੈ ਪਤ ਗਵਾਈ। ਆਪੇ ਕਰਤੇ ਭਗਤ ਕਰਾਈ, ਗੁਰਮੁਖ ਆਪੇ ਦੇ ਵਡਿਆਈ। ਰੈਣ ਅੰਧਾਰੀ ਨਿਰਮਲ ਜੋਤ, ਨਾਮ ਬਿਨਾ ਝੂਠੇ ਕੁਚਲ ਕਛੋਤ। ਵੇਦ ਪੁਕਾਰੇ ਭਗਤ ਸਰੋਤ, ਸੁਣ ਸੁਣ ਮਾਨੇ ਵੇਖੇ ਜੋਤ। ਸ਼ਾਸਤਰ ਸਿਮਰਤ ਨਾਮ ਦ੍ਰਿੜਾਵੰਗ, ਗੁਰਮੁਖ ਸ਼ਾਂਤ ਉਤਮ ਕਰਾਵੰਗ। ਮਨਮੁਖ ਜੋਨੀ ਦੂਖ ਸਹਾਵੰਗ, ਬੰਧਨ ਤੂਟੇ ਇਕ ਨਾਮ ਵਸਾਵੰਗ। ਮੰਨੇ ਨਾਮ ਸੱਚੀ ਪਤ ਪੂਜਾ, ਕਿਸ ਵੇਖਾ ਨਾਹੀ ਕੋ ਦੂਜਾ। ਦੇਖ ਕਹੋ ਭਾਵੇ ਮਨ ਸੋਈ, ਨਾਨਕ ਕਹੇ ਅਵਰ ਨਹੀਂ ਕੋਇ। ਬਿਲਾਵਲ ਮਹਲਾ ਪਹਿਲਾ। ਮਨ ਕਾ ਕਿਹਾ ਮਨਸਾ ਕਰੇ, ਇਉ ਮਨ ਪੁੰਨ ਪਾਪ ਉਚਰੇ। ਮਾਇਆ ਮਦ ਮਾਤੇ ਤ੍ਰਿਪਤ ਨ ਆਵੇ, ਤ੍ਰਿਪਤ ਮੁਕਟ ਮਨ ਸਾਚਾ ਭਾਵੇ। ਧਨ ਧਨ ਕਲਤ ਸਭ ਦੇਖ ਅਭਿਮਾਨਾ, ਬਿਨ ਨਾਵੇਂ ਕਿਛ ਸੰਗ ਨ ਜਾਣਾ। ਰਹਾਉ। ਕੀਚੇ ਰਸ ਭੋਗ ਖੁਸ਼ੀਆ ਮਨ ਕੇਰੀ, ਧਨ ਲੋਕਾਂ ਧਨ ਭਸਮੇ ਢੇਰੀ। ਖਾਕ ਕੂ ਖਾਕ ਰਲੇ ਸਭ ਫੈਲ, ਬਿਨ ਸ਼ਬਦੇ ਨਹੀਂ ਉਤਰੇ ਮੈਲ। ਗੀਤ ਰਾਗ ਘਨ ਤਾਲ ਸੇ ਕੂਰੇ, ਤ੍ਰੈ ਗੁਣ ਉਪਜੇ ਬਿਨਸੇ ਦੂਰੇ। ਦੂਜੀ ਦੁਰਮਤਿ ਦਰਦ ਨ ਜਾਏ, ਛੂਟੇ ਗੁਰਮੁਖ ਦਾਰੂ ਗੁਣ ਗਾਏ। ਧੋਤੀ ਊਜਲ ਤਿਲਕ ਮਲ ਮਾਲਾ, ਧੋਤੀ ਊਜਲ ਤਿਲਕ ਗਲ ਮਾਲਾ। ਅੰਤਰ ਕ੍ਰੋਧ ਪੜੇ ਨਾਟ ਸਾਲਾ।
ਨਾਮ ਵਿਸਾਰ ਮਾਇਆ ਮਦ ਪੀਆ, ਬਿਨ ਗੁਰ ਭਗਤ ਨਹੀਂ ਸੁਖ ਥੀਆ। ਸੂਕਰ ਸੁਆਨ ਗਰਦਭ ਮੰਝਾਰਾ, ਪਸੂ ਮਲੇਛ ਨੀਚ ਚੰਡਾਲਾ। ਗੁਰ ਤੇ ਮੋਹ ਫੇਰੇ ਤਿਨ ਜੋਨ ਭਵਾਈਏ, ਬੰਧਨ ਬਾਧਿਆ ਆਈਏ ਜਾਈਏ। ਗੁਰ ਸੇਵਾ ਤੇ ਲਹੇ ਪਦਾਰਥ, ਹਿਰਦੇ ਨਾਮ ਸਦਾ ਕਰਤਾਰਥ। ਸਾਚੀ ਦਰਗਹਿ ਪੂਛ ਨ ਹੋਏ, ਮਾਨੇ ਹੁਕਮ ਸੀਜੇ ਦਰ ਸੋਏ। ਸਤਿਗੁਰ ਮਿਲੇ ਤਾਂ ਤਿਸ ਕੋ ਜਾਣੈ, ਰਹੇ ਰਜਾਈ ਹੁਕਮ ਪਛਾਣੇ। ਹੁਕਮ ਪਛਾਣੇ ਸੱਚੇ ਦਰ ਵਾਸ, ਕਾਲ ਬਿਕਾਲ ਸ਼ਬਦ ਭਏ ਨਾਸ। ਰਹੇ ਅਤੀਤ ਜਾਣੈ ਸਭ ਤਿਸ ਕਾ, ਧਨ ਮਨ ਅਰਪੇ ਹੈ ਇਹੋ ਜਿਸ ਕਾ। ਨਾ ਉਹ ਆਵੇ ਨਾ ਉਹ ਜਾਏ, ਨਾਨਕ ਸਾਚੇ ਸਾਚ ਸਮਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।